ਸ਼ੁਭਕਰਨ ਸਿੰਘ ਦੀ ਮੌਤ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਨੂੰ ਲੈ ਕੇ ਐਡਵੋਕੇਟ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਕਿਹਾ ਕਿ ਜਿਹੜੀ ਇਹ ਐਫ ਆਈ ਆਰ ਦਰਜ ਹੋਈ ਹੈ ਜਾਂ ਫਿਰ ਪੋਸਟਮਾਰਟਮ ਸ਼ੁਭਕਰਨ ਸਿੰਘ ਦਾ ਕੀਤਾ ਗਿਆ, ਇਹ ਸਿਰਫ ਅੰਤਿਮ ਸੰਸਕਾਰ ਕਰਨ ਵਾਸਤੇ ਰਾਹ ਖੋਲ੍ਹਿਆ ਗਿਆ। ਉਹਨਾਂ ਕਿਹਾ ਕਿ ਇਹ ਸਿਰਫ ਇੱਥੇ ਤੱਕ ਹੀ ਗੱਲ ਜਿਹੜੀ ਕਿ ਰਹੇਗੀ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਨੇ ਬੇਰਾਂ ਵੱਟੇ ਵੀ ਨਹੀਂ ਸਿਆਣਨਾ। ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨ ਮੰਗ ਕਰ ਰਹੇ ਸੀ ਕਿ ਸ਼ੁਭਕਰਨ ਸਿੰਘ ਦੀ ਮੌਤ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਵੇ ਤੇ ਨਾਲ ਹੀ ਉਸਦਾ ਪੋਸਟਮਾਰਟਮ ਹੋਵੇ, ਉਹ ਗੱਲ ਮੰਨ ਜ਼ਰੂਰ ਲਈ ਹੈ, ਪਰ ਜਦੋਂ ਅੰਤਿਮ ਸੰਸਕਾਰ ਹੋ ਜਾਂਦਾ ਤਾਂ ਉਸ ਤੋਂ ਬਾਅਦ ਇਹ ਗੱਲ ਇਸੇ ਤਰੀਕੇ ਦੇ ਨਾਲ ਲਟਕਦੀ ਰਹੇਗੀ। ਹੋਰ ਕੀ ਕੁਝ ਕਿਹਾ ਐਡਵੋਕੇਟ ਨੇ, ਆਓ ਸੁਣਦੇ ਹਾਂ।
ਸਾਰਾ ਪੰਜਾਬ ਨਾਲ ਖੜਿਆ, ਪੰਜਾਬ ਸਰਕਾਰ ਨੂੰ ਲਾਹਨਤਾਂ ਪਈਆਂ, ਤਾਂ ਕਿਤੇ ਕੱਲ ਦੇਰ ਰਾਤ ਪੰਜਾਬ ਸਰਕਾਰ ਨੇ ਇੱਕ ਪਰਚਾ ਦਰਜ ਕੀਤਾ। ਪਰ ਕੀ ਅਸੀਂ ਇਹਨੂੰ ਕਾਮਯਾਬੀ ਕਹਿ ਸਕਦੇ ਹਾਂ? ਕਿਉਂਕਿ ਜਿਸ ਤਰੀਕੇ ਦਾ ਪਰਚਾ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਇਸ ਕੇਸ ਦੇ ਵਿੱਚ ਦਰਜ ਕੀਤਾ ਗਿਆ, ਉਹ ਮੈਨੂੰ ਲੱਗਦਾ ਹੈ ਕਿ ਕਾਫੀ ਨਹੀਂ, ਕਿਉਂਕਿ ਇਹ ਇੱਕ ਜ਼ੀਰੋ ਐਫ ਆਈ ਆਰ ਹੈ ਜਿਹੜੀ ਅਣਪਛਾਤੇ ਲੋਕਾਂ ਦੇ ਖਿਲਾਫ ਕੀਤੀ ਗਈ। ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜ਼ੀਰੋ ਐਫ ਆਈ ਆਰ ਦਾ ਮਤਲਬ ਹੁੰਦਾ ਹੈ ਕਿ ਪੰਜਾਬ ਸਰਕਾਰ ਇਸ ਗੱਲ ਤੋਂ ਤਾਂ ਮੁੱਕਰ ਗਈ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਪੰਜਾਬ ਦੇ ਵਿੱਚ ਹੋਈ ਹੈ, ਕਿਉਂਕਿ ਜ਼ੀਰੋ ਐਫ ਆਈ ਆਰ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਘਟਨਾ ਕਿਤੇ ਹੋਰ ਹੋਈ ਹੈ, ਅਸੀਂ ਪਰਚਾ ਪੰਜਾਬ ਦੇ ਵਿੱਚ ਦਰਜ ਕਰ ਰਹੇ ਹਾਂ। ਸੋ ਕੀ ਪੰਜਾਬ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਖਨੌਰੀ ਜਿੱਥੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਉਹ ਪੰਜਾਬ ਦੀ ਜਗ੍ਹਾ ਨਹੀਂ ਸੀ? ਇਹ ਮੇਰਾ ਪਹਿਲਾ ਸਵਾਲ ਹੈ। ਦੂਜਾ ਸਵਾਲ ਹੈ ਕਿ ਅਣਪਛਾਤੇ ਕਿਉਂ? ਭਗਵੰਤ ਮਾਨ ਸਾਹਿਬ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜ ਕੇ ਕਹਿੰਦੇ ਸੀ ਕਿ ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ, ਕਿਉਂਕਿ ਅਗਰ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀ ਤੈਨਾਤੀ ਹੈ, ਉਹ ਕਿਸੇ ਆਰਡਰਾਂ ਦੇ ਤਹਿਤ ਹੈ, ਉੱਥੇ ਜਿਹੜੇ ਪੁਲਿਸ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਉਹ ਬਾਈ ਨੇਮ ਹੋਣਗੇ, ਫਿਰ ਅਣਪਛਾਤੇ ਲੋਕਾਂ ਦੇ ਖਿਲਾਫ ਐਫ ਆਈ ਆਰ ਕਿਉਂ? ਸਾਡਾ ਪੰਜਾਬ ਸਰਕਾਰ ਦੀ ਸਾਰੀ ਅਫਸਰਸ਼ਾਹੀ, ਏਡੀਜੀਪੀ ਰੈਂਕ ਦੇ ਅਫਸਰ ਖਨੌਰੀ ਬਾਰਡਰ ਦੇ ਉੱਤੇ ਸੀ, ਕੀ ਉਹਨਾਂ ਨੂੰ ਨਹੀਂ ਪਤਾ? ਕਿਉਂਕਿ ਉਹ ਤਾਂ ਰੂਟੀਨ ਦੇ ਵਿੱਚ ਗੱਲਬਾਤ ਕਰ ਰਹੇ ਨੇ ਕਿ ਹਰਿਆਣੇ ਵਾਲੇ ਪਾਸੇ ਕਿਹੜੇ ਅਫਸਰ ਤੈਨਾਤ ਹੈ। ਕੀ ਇਹਨੂੰ ਜਾਣ ਬੁੱਝ ਕੇ ਅਣਪਛਾਤੇ ਰੱਖਿਆ ਗਿਆ, ਖਾਲੀ ਰੱਖਿਆ ਗਿਆ ਤਾਂ ਕਿ ਕੱਲ ਨੂੰ ਇਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨ ਆਗੂਆਂ ਨੂੰ ਨਾਮਜ਼ਦ ਕਰ ਦਿੱਤਾ ਜਾਵੇ? ਸੋ ਇਹ ਕਿਤੇ ਨਾ ਕਿਤੇ ਸ਼ੁਭਕਰਨ ਸਿੰਘ ਨੂੰ ਇਨਸਾਫ ਦੇਣ ਵਾਲੇ ਪਾਸੇ ਗੱਲ ਨਹੀਂ, ਕਿਉਂਕਿ ਇਹ ਦੋਨੇ ਚੀਜ਼ਾਂ, ਚਾਹੇ ਜ਼ੀਰੋ ਐਫ ਆਈ ਆਰ ਹੋਵੇ, ਚਾਹੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਹੋਵੇ, ਕਿਉਂਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਆਪਣੇ ਪਰਚੇ 'ਚ ਇਹ ਕਹਿਣਾ ਚਾਹੁੰਦੀ ਹੈ ਕਿ ਪਤਾ ਹੀ ਨਹੀਂ ਕਿ ਕਤਲ ਹੋਇਆ ਕਿੱਥੇ ਤੇ ਪਤਾ ਹੀ ਨਹੀਂ ਕਿ ਕਤਲ ਕਿਹਨੇ ਕੀਤਾ। ਸੋ ਫਿਰ ਇਹ ਇਨਸਾਫ ਕਾਹਦਾ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅੱਜ ਤੁਸੀਂ ਪੰਜਾਬ ਨੂੰ ਜਵਾਬਦੇਹ ਹੋ, ਕਿਸਾਨਾਂ ਨੂੰ ਜਵਾਬਦੇਹ ਹੋ।
ਕਿ ਤੁਸੀਂ ਸ਼ਰੇਆਮ ਹਰਿਆਣਾ ਪੁਲਿਸ ਦਾ ਪੱਖ ਪੂਰਿਆ, ਹਰਿਆਣੇ ਦਾ ਪੱਖ ਪੂਰਿਆ ਤੇ ਤੁਸੀਂ ਆਪ ਮੰਨੇ, ਤੁਹਾਡੀ ਪੁਲਿਸ ਮੰਨੀ, ਤੁਹਾਡੀ ਸਰਕਾਰ ਮੰਨੀ ਕਿ ਇਹ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ। ਇਹਦੀ ਕੋਈ ਜਵਾਬਦੇਹੀ ਹੈ?
ਸੋ ਦੱਸ ਦਈਏ ਕਿ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਲਗਾਤਾਰ ਮਾਮਲਾ ਗਰਮਾਇਆ ਹੋਇਆ ਸੀ ਤੇ ਮੰਗ ਕੀਤੀ ਜਾ ਰਹੀ ਸੀ ਕਿ ਐਫ ਆਈ ਆਰ ਦਰਜ ਕੀਤੀ ਜਾਵੇ, ਜਿਸ ਦੇ ਚੱਲਦੇ ਅਣਪਛਾਤੀ ਪੁਲਿਸ ਖਿਲਾਫ ਐਫ ਆਈ ਆਰ ਦਰਜ ਹੋਈ, ਜਿਸ ਨੂੰ ਲੈ ਕੇ ਐਡਵੋਕੇਟ ਨੇ ਇਸ ਦੇ ਉੱਤੇ ਕਈ ਸਵਾਲ ਚੁੱਕੇ ਨੇ। Bureau report, Harf Punjab TV.